ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚੇ ਹੋਏ ਹਾਂ ਮਿਲਨ ਮੋਟਰਜ਼ ਫਿਰੋਜ਼ਪੁਰ ਵਿਖੇ ਤੇ ਬਾਈਆਂ ਦਾ ਬਹੁਤ ਵਧੀਆ ਕੰਮ ਹੈ। ਦੋਸਤੋ, ਜਿਵੇਂ ਤੁਸੀਂ ਗੱਡੀ ਦੇਖ ਰਹੇ ਹੋ ਜੀ, ਥਾਰ, ਇਨੋਵਾ, ਬਰੀਜਾ ਤੇ ਹੋਰ ਅਨੇਕਾਂ ਗੱਡੀਆਂ ਬਾਈਆਂ ਕੋਲੇ ਬਿਲਕੁਲ ਓਰੀਜਨਲ ਗੱਡੀਆਂ ਜੀ। ਕਿਸੇ ਗੱਡੀ ਦਾ ਐਕਸੀਡੈਂਟ ਨਹੀਂ ਹੋਇਆ, ਕੋਈ ਗੱਡੀ ਪੇਂਟ ਨਹੀਂ ਤੇ ਕੋਈ ਕਾਗਜ਼ ਪੱਤਰ ਦਾ ਚੱਕਰ ਨਹੀਂਗਾ। ਵੀਡੀਓ ਨੂੰ ਬਾਈ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ ਤੇ ਆਪਾਂ ਤੁਹਾਨੂੰ ਗੱਡੀਆਂ ਦਿਖਾਵਾਂਗੇ ਤੇ ਬਾਈ ਜੀ ਨਾਲ ਗੱਲਬਾਤ ਕਰਾਵਾਂਗੇ। ਵੀਡੀਓ ਨਾਲ ਜੁੜੇ ਰਹੋ ਜੀ। ਬਾਈ ਜੀ, ਇਹ ਗੱਡੀ ਬਾਰੇ ਸਾਨੂੰ ਜ਼ਰੂਰ ਚਾਨਣਾ ਪਾਓ ਜੀ।
ਇਹ ਹੈ ਜੀ 2015 ਮਾਡਲ ਜੀ।
ਠੀਕ ਹੈ ਜੀ।
PB 65, 6566 number ਹੈ ਜੀ, ਨੰਬਰ ਵੀ ਫੈਂਸੀ ਹੈ।
ਜੀ ਬਾਈ।
ਡੀਜ਼ਲ ਦੀ ਕਾਰ ਹੈ, ਪਹਿਲੇ ਨਾਂ ਦੀ ਕਾਰ ਹੈ ਜੀ।
ਠੀਕ ਹੈ ਜੀ।
ਨਵੇਂ ਟਾਇਰ ਹੈ, 75,000 ਕਿਲੋਮੀਟਰ ਔਨ ਰਿਕਾਰਡ ਚੱਲੀ ਹੋਈ ਹੈ ਜੀ। ਇੰਸ਼ੋਰੈਂਸ ਵੀ ਇਹਦਾ ਫੁੱਲ ਹੈ, ਨਵੇਂ ਵਰਗੀ ਹੈ ਜੀ, ਸਾਫ ਸੁਥਰੀ।
ਬਾਈ, ਗੱਡੀ ਨਵਿਆਂ ਵਰਗੀ ਦਾ ਕੀ, ਐਵੇਂ ਲੱਗਦਾ ਵੀ ਨਵੀਂ ਕਢਾਈ ਹੁੰਦੀ ਹੈ, ਇੰਨੀਆਂ ਗੱਡੀਆਂ ਸਾਫ਼ ਹੋਈ ਕਿਵੇਂ ਰੱਖਦੇ ਹੋ?
ਹਾਂਜੀ, 15 ਮਾਡਲ ਹੈ ਜੀ।
ਠੀਕ ਹੈ ਜੀ।
VDI model ਹੈ, ABS ਬ੍ਰੇਕਾਂ ਵਾਲਾ, ਨਵੀਂ ਸ਼ੇਪ ਹੈ ਜੀ।
ਠੀਕ ਹੈ ਜੀ।
ਡਿਮਾਂਡ ਇਹਦੀ 5 ਲੱਖ ਰੁਪਏ ਦੀ, 4,75,000 ਦੀ ਕਾਰ ਦੇ ਦੇਵਾਂਗੇ ਜੀ।
ਠੀਕ ਹੈ ਜੀ।
4 ਲੱਖ ਦੇ ਆਸ-ਪਾਸ ਦਾ ਇਹ ਤੇ ਲੋਨ ਵੀ ਹੋ ਜਾਊਗਾ।
ਸਾਰੀਆਂ ਬਾਈ ਓਰੀਜਨਲ ਹੈ?
ਹਾਂਜੀ।
ਕੋਈ ਐਕਸੀਡੈਂਟ ਦਾ ਚੱਕਰ ਤਾਂ ਨਹੀਂ?
ਫੁੱਲ ਗਾਰੰਟੀ ਹੋਗੀ, ਐਕਸੀਡੈਂਟ ਕੋਈ ਨਹੀਂ, ਕੋਈ ਮਾੜੀ ਮੋਟੀ ਕੋਈ ਬੰਪਰ ਸ਼ੰਪਰ ਪੇਂਟ ਹੋ ਗਿਆ।
ਚਲੋ, ਉਹ ਤਾਂ ਨਾਰਮਲ ਗੱਲ ਹੈ ਜੀ।
ਹਾਂ, ਉਹ ਨਾਰਮਲ ਰੰਗ ਪੇਂਟ ਜ਼ਰੂਰ ਮਿਲ ਸਕਦੀ ਹੈ।
ਠੀਕ ਹੈ ਜੀ। ਇੱਕ ਆਹ ਗੱਡੀ ਬਾਈ ਜੀ।
ਇਹ 2015 ਮਾਡਲ ਸਲੈਰੀਓ ਹੈ ਜੀ।
ਜੀ ਬਾਈ।
ਇਹ ਵੀ ਪਹਿਲੇ ਨਾਂ ਦੀ ਕਾਰ ਹੈ ਜੀ, ਪੈਟਰੋਲ ਦੀ ਕਾਰ ਹੈ ਇਹ।
ਠੀਕ ਹੈ ਜੀ।
52,000 ਇਹ ਵੀ ਔਨ ਰਿਕਾਰਡ ਚੱਲੀ ਹੋਈ ਹੈ ਜੀ।
ਜੀ ਬਾਈ।
ਇੰਸ਼ੋਰੈਂਸ ਫੁੱਲ ਹੈ ਜੀ, ਨਵੇਂ ਵਰਗੀ ਸਾਫ ਸੁਥਰੀ, ਕੈਮਰਾ, ਐਂਡਰਾਇਡ ਸਾਰਾ ਕੁਝ ਹੈ ਜੀ ਇਹਦੇ ਚ।
ਠੀਕ ਹੈ ਜੀ।
ਇਹਦੀ ਡਿਮਾਂਡ 3 ਲੱਖ ਰੁਪਏ ਜੀ, 2,75,000 ਦੀ ਕਾਰ ਦੇ ਦਿਆਂਗੇ। ਇਹਨੇ ਲੋਨ ਕਰਾਉਣਾ, 2-2.5 ਲੱਖ ਦਾ ਲੋਨ ਵੀ ਇੱਥੇ ਹੋ ਜਾਊਗਾ ਜੀ।
ਠੀਕ ਹੈ। ਠੀਕ ਹੈ ਜੀ। ਬਾਈ ਜੀ, ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਆਪਾਂ ਨੂੰ?
ਕੰਮ ਕਰਦੇ ਨੂੰ 20 ਤੋਂ 25 ਸਾਲ ਹੋ ਗਏ ਜੀ।
ਤੇ ਬਾਈ ਤਾਂ ਹੀ ਗੱਡੀਆਂ ਤੁਸੀਂ ਆਹ ਦੇਖੋ ਵੀ ਦੋਸਤੋ, ਗੱਡੀਆਂ ਬਹੁਤ ਵਧੀਆ ਗੱਡੀਆਂ ਪਈਆਂ, ਸਾਰੀਆਂ ਨਵੀਆਂ ਨਕੋਰ ਗੱਡੀਆਂ ਬਾਈ ਕੋਲੇ, ਮਤਲਬ ਹੈਗੀਆਂ ਸਿਲੈਕਟਡ ਪੀਸ ਹੈ, ਪਰ ਹੈ ਇੱਕ ਤੋਂ ਦਾਣਾ ਤੋਂ ਦਾਣਾ ਗੱਡੀਆਂ।
ਮਾੜੀ ਚੀਜ਼ ਲੈਣੀ ਨਹੀਂ ਜੀ।
ਇਹ ਗੱਡੀ ਬਾਰੇ ਵੀ ਸਾਨੂੰ ਚਾਨਣਾ ਪਾਓ ਜੀ।
ਇਹ ਆ ਗਈ ਜੀ 2019 ਮਾਡਲ i10 grand Nios.
ਜੀ।
ਸਪੋਰਟਸ ਮਾਡਲ ਹੈ, ਆਟੋ ਗੇਅਰ ਚ ਹੈ ਜੀ ਇਹ।
ਜੀ ਬਾਈ।
52,000 ਚੱਲੀ ਹੋਈ ਹੈ ਜੀ। ਬਠਿੰਡੇ ਦਾ ਨੰਬਰ ਹੈ ਜੀ, ਇੰਸ਼ੋਰੈਂਸ ਫੁੱਲ ਹੈ ਜੀ।
ਠੀਕ ਹੈ ਜੀ।
ਸਾਫ ਸੁਥਰੀ ਹੈ, ਨਵੇਂ ਵਰਗੀ ਹੈ। ਇਹਦੀ ਡਿਮਾਂਡ 5.25 ਲੱਖ ਰੁਪਏ ਜੀ।
ਠੀਕ ਹੈ ਜੀ।
5 ਲੱਖ ਦੀ ਕਾਰ ਦੇ ਦਿਆਂਗੇ, 4, 4.5 ਦਾ ਲੋਨ ਵੀ ਇੱਥੇ ਕਰਾ ਦਿਆਂਗੇ।
ਠੀਕ ਹੈ ਜੀ। ਇਹ ਸਾਹਮਣੇ ਬਾਈ ਜੀ ਖੜੀ ਹੈਗੀ ਵੈਨਿਊ।
ਹਾਂ, ਇਹ ਵੈਨਿਊ ਆ ਗਈ SX model ਜੀ, ਪੈਟਰੋਲ ਚ।
ਠੀਕ ਹੈ ਜੀ।
ਸਨਰੂਫ, ਪੁਸ਼ ਬਟਨ, ਇਹ ਚ ਸਾਰੇ ਫੀਚਰ ਹੈ ਜੀ।
ਜੀ ਬਾਈ।
45,000 ਕਿਲੋਮੀਟਰ ਚੱਲੀ ਹੋਈ ਹੈ ਜੀ।
ਜੀ ਬਾਈ।
ਨਾਂ ਪਹਿਲੀ ਹੈ ਜੀ।
ਜੀ।
ਲੱਗੀ ਵੱਜੀ ਕਿਤੋਂ ਨਹੀਂ ਗੀ ਜੀ।
ਠੀਕ ਹੈ ਜੀ।
ਟੱਪਾ ਵੀ ਇਹਦਾ ਵਧੀਆ ਹੈ, ਵਧੀਆ ਸਾਫ ਸੁਥਰੀ ਹੈ ਜੀ, ਚਲਾ।
ਲੋਨ ਵੀ ਕਰਾ ਦੋਗੇ ਜੀ?
ਲੋਨ ਵੀ ਇਹ ਤੇ ਹੋ ਜਾਊਗਾ। ਇਹਦੀ ਸਵਾ ਡਿਮਾਂਡ ਹੈ ਜੀ, 8 ਲੱਖ ਦੀ ਕਾਰ ਦੇ ਦਿਆਂਗੇ ਜੀ।
ਠੀਕ ਹੈ ਜੀ।
7 ਲੱਖ ਦਾ ਲੋਨ ਵੀ ਕਰਾ ਦਿਆਂਗੇ ਜੀ।
ਤੇ ਇਹ ਗੱਡੀ ਹੈ ਬਾਈ ਇੱਧਰ ਖੜੀ ਹੈ।
ਇਹ ਨਿਓਸ ਆ ਗਈ ਜੀ 2020 ਮਾਡਲ, 31,000 ਕਿਲੋਮੀਟਰ ਚੱਲੀ, ਸਪੋਰਟਸ ਵੇਰੀਐਂਟ ਹੈ। ਮੈਨੂਅਲ ਚ ਹੈ ਇਹ।
ਠੀਕ ਹੈ ਜੀ।
ਆਲ ਓਰੀਜਨਲ ਹੈ, ਗਾਰੰਟੀ ਨਾਲ ਜੀ। ਇਹਦੀ 5.25 ਡਿਮਾਂਡ ਹੈ, 5 ਲੱਖ ਦੀ ਕਾਰ ਦੇ ਦਿਆਂਗੇ ਜੀ।
ਠੀਕ ਹੈ ਜੀ।
4 ਤੋਂ 4.5 ਦਾ ਲੋਨ ਇਹ ਤੇ ਵੀ ਕਰਵਾ ਦਿਆਂਗੇ।
ਜਿਹੜਾ ਵੀਡੀਓ ਦੇਖ ਕੇ ਉਹ ਟੈਂਕੀ ਫੁੱਲ ਹੈ ਜੀ।
ਟੈਂਕੀ ਫੁੱਲ ਮਿਲੂਗੀ ਜੀ।
ਲਓ ਜੀ।
ਉਸ ਤੋਂ ਬਾਅਦ ਆ ਗਈ ਜੀ ਨੈਕਸਨ ਟਾਟਾ ਦੀ ਜੀ।
ਨੈਕਸਨ ਟਾਟਾ ਦੀ।
ਅੱਛੀ ਕਾਰ ਹੈ, 5 ਸਟਾਰ ਰੇਟਿੰਗ ਵਾਲੀ ਜੀ।
ਠੀਕ ਹੈ ਜੀ।
ਇਹ ਵੀ ਪੈਟਰੋਲ ਚ ਕਾਰ ਹੈ, 2020 ਮਾਡਲ ਜੀ, ਫਸਟ ਓਨਰ ਹੈ।
ਠੀਕ ਹੈ ਜੀ।
67,000, 65 67,000 ਜੈਨੂਅਨ ਚੱਲੀ ਹੋਈ ਹੈ ਜੀ।
ਜੀ ਬਾਈ।
ਇਹਦੀ ਡਿਮਾਂਡ ਹੈਗੀ ਜੀ 5,80,000 ਰੁਪਏ, 5.5 ਲੱਖ ਦੀ ਕਾਰ ਦੇ ਦਿਆਂਗੇ ਜੀ।
ਠੀਕ ਹੈ ਜੀ।
5 ਲੱਖ ਦਾ ਇਹ ਤੇ ਲੋਨ ਵੀ ਹੋ ਜਾਊਗਾ ਜੀ।
ਠੀਕ ਹੈ ਜੀ। ਹੁਣ ਇੱਧਰ ਗੱਡੀਆਂ ਖੜੀਆਂ ਬਾਈ ਬਹੁਤ ਸੋਹਣੀਆਂ, ਵਰਨਾ ਗੱਡੀ ਹੈ ਜੀ।
ਇਹ ਵਰਨਾ ਜੀ 18 ਮਾਡਲ, ਆਟੋ ਗੇਅਰ ਚ, ਡੀਜ਼ਲ ਹੈ ਜੀ। ਸਨਰੂਫ ਵਾਲੀ ਕਾਰ ਹੈ, ਸਨਰੂਫ ਲਾਏ, ਸਾਰਾ ਕੁਝ ਹੀ ਹੈ ਇਹ ਚ।
ਜੀ ਬਾਈ।
ਇਹ ਵੀ ਇੰਨੀ ਕੁ ਚੱਲੀ ਹੈ ਜੀ, 65 67,000 ਕਿਲੋਮੀਟਰ ਜੀ।
ਬਾਈ, ਅੰਦਰੋਂ ਦਿਖਾ ਸਕਦੇ ਹੋ?
ਲਓ ਜੀ ਲਓ।
ਲਓ ਜੀ, ਤੁਹਾਨੂੰ ਬਾਈ ਗੱਡੀ ਦਾ ਇੰਟੀਰੀਅਰ ਵੀ ਦਿਖਾ ਰਹੇ ਆ। ਤੁਸੀਂ ਕਹੋਗੇ ਵੀ ਥੋੜੇ ਰੂਹ ਖੁਸ਼ ਹੋਇਆ। ਦੇਖੋ ਕਿੰਨੀ ਸਾਫ਼ ਗੱਡੀ ਹੈ ਜੀ।
ਤੇ ਬਾਈ, ਇਹ ਗੱਡੀਆਂ ਫਿਰ?
ਫਸਟ ਓਨਰ ਹੈ, ਆਟੋ ਗੇਅਰ ਹੈ, ਸਾਰੀਆਂ ਫਸਟ ਓਨਰ ਕਾਰਾਂ ਨੇ ਜੀ।
ਕੀ ਬਾਤ ਹੈ ਜੀ। ਬਾਈ ਫਿਰੋਜ਼ਪੁਰ ਦੇ ਪਹਿਲੇ ਵੀਰ ਹੈ ਜਿਨ੍ਹਾਂ ਦੀਆਂ ਗੱਡੀਆਂ ਕੋਲ, ਜਿਨ੍ਹਾਂ ਕੋਲ ਹੈਗੀਆਂ, ਫਸਟ ਓਨਰ ਹੀ ਰੱਖਦੇ ਆ ਤੇ ਰੱਖਦੇ ਵੀ ਚੁਆਇਸ ਵਾਲੀਆਂ ਗੱਡੀਆਂ ਹੀ ਹੈ।
ਹਾਂਜੀ ਹਾਂਜੀ ਇਹ ਵਰਨਾ ਦੀ ਡਿਮਾਂਡ ਹੈ ਜੀ 8.5 ਲੱਖ ਰੁਪਏ ਜੀ।
ਤੇ ਜੀ।
8.25 ਲੱਖ ਰੁਪਏ ਦੀ ਕਾਰ ਦੇ ਦਿਆਂਗੇ ਜੀ। 7 ਲੱਖ ਦਾ ਲੋਨ ਵੀ ਇੱਥੇ ਹੋ ਜਾਊਗਾ ਜੀ।
ਠੀਕ ਹੈ ਜੀ। ਲੋਨ ਵਾਲੀ ਗੱਡੀ ਬਾਈ ਥੋੜੀ ਮਤਲਬ ਕੰਮ ਬਹੁਤ ਵਧੀਆ, ਜਿਹੜੇ ਵੀਰ ਉਹਨਾਂ ਕੋਲ ਪੈਸੇ ਕੈਸ਼ ਨਹੀਂ ਹੈਗੀ ਤਾਂ ਤੁਸੀਂ ਲੋਨ ਗੱਡੀ ਦਾ ਕਰਵਾ ਕੇ ਦਿੰਦੇ ਹੋ ਜੀ।
ਹਾਂਜੀ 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 ਇਹ ਆ ਗਈ ਜੀ ਦਸੰਬਰ ਦੀ 18 i10 grand Nios, sports ਮਾਡਲ ਹੈ ਜੀ।
ਹੁਣ ਇਹ ਗੱਡੀ ਵੀ ਆ ਗਈ ਜੀ ਇੱਕ। ਠੀਕ ਹੈ ਜੀ। ਜੀ ਬਾਈ।
ਅਲੋਏ ਟਾਇਰ ਬਿਲਕੁਲ ਨਵੇਂ ਆ ਗਏ ਜੀ, ਐਂਡਰਾਇਡ ਵੀ ਹੈ ਤੇ ਸਾਰਾ ਕੁਝ ਹੀ ਹੈ ਜੀ।
ਠੀਕ ਹੈ ਜੀ।
ਨੰਬਰ ਇਹਦਾ ਵੀ ਸੋਹਣਾ ਜੀ 1786, ਫਸਟ ਓਨਰ ਕਾਰ ਹੈ ਵੀ ਜੀ।
ਠੀਕ ਹੈ ਜੀ।
4.5 ਡਿਮਾਂਡ ਹੈ ਜੀ, 4.25 ਲੱਖ ਦੀ ਕਾਰ ਦੇ ਦਿਆਂਗੇ ਜੀ।
ਜੀ।
ਤੇ 3.5 ਦਾ ਲੋਨ ਵੀ ਇੱਥੇ ਕਰਵਾ ਦਿਆਂਗੇ ਜੀ।
ਸੋ ਬਾਈ, ਕੀ ਆਪਣਾ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਉਹ ਦੁਬਾਰੇ ਫੇਰ ਦੱਸ ਦਿਓ, ਕਿਉਂਕਿ ਲੋਕਾਂ ਨੇ ਇਹੀ ਕਹਿਣਾ ਹੈ, ਭਰਾਵਾਂ ਨੇ ਸਾਡੇ ਨੇ ਵੀ ਬੂਟਾ ਇਕੱਲੇ ਹੀ ਬੋਲੀ ਜਾਂਦਾ ਹੈ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਜੀ, ਟੈਂਕੀ ਫੁੱਲ ਜੀ।
ਉਹਨੂੰ ਟੈਂਕੀ ਫੁੱਲ ਜੀ। ਹਾਂਜੀ ਹਾਂਜੀ
ਠੀਕ ਹੈ ਜੀ, ਬਹੁਤ ਵੱਡੀ ਗੱਲ ਹੈ ਵੀ ਟੈਂਕੀ ਫੁੱਲ।
ਹਾਂਜੀ।
ਤੇ ਬਾਈ, ਆਪਣਾ ਪੂਰਾ ਮੋਬਾਈਲ ਨੰਬਰ ਬੋਲ ਦਿਓ ਸਰ ਜੀ, ਆਪਣਾ ਐਡਰੈਸ ਬੋਲ ਦਿਓ ਜੀ।
ਮੋਬਾਈਲ ਨੰਬਰ ਹੈ ਜੀ 98145 02800।
ਜੀ।
Milan Motors, GT Road, opposite petrol Samundri petrol pump, Firozpur Cantt.
ਜੀ। ਸੋ ਦੋਸਤੋ, ਉੱਪਰ ਨੰਬਰ ਚੱਲ ਰਿਹਾ ਜੀ, ਮੋਬਾਈਲ ਨੰਬਰ ਤੇ ਬਾਈਆਂ ਕੋਲੇ ਜ਼ਰੂਰ ਆਓ। ਤੁਸੀਂ ਗੱਡੀ ਬਾਈ ਕੋਲ ਇੱਕ ਵਾਰੀ ਲੈ ਗਏ ਨਾ ਫਿਰੋਜ਼ਪੁਰ ਤੋਂ, ਮੈਂ ਕਹਿੰਦਾ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ, ਬਾਈ ਕੋਲੇ ਆਓਗੇ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।